ਹਾਂਜੀ ਬਾਬਿਓ, ਕਿੱਦਾਂ ਸਾਰੇ ਠੀਕ ਠਾਕ ਜੀ? ਮੇਰੇ ਘਰ ਪਰਿਵਾਰ ਨੂੰ ਲੈ ਕੇ ਮਾੜਾ ਚੰਗਾ ਬੋਲਿਆ ਗਿਆ, ਉਸ ਚੀਜ਼ ਨੂੰ ਮੈਂ ਜਵਾਬ ਦੇਣ ਵਾਸਤੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਗਾਲੀ ਗਲੋਚ ਕੀਤੀ, ਉਸ ਦਾ ਰਿਪਲਾਈ ਕੀਤਾ। ਪਰ ਤੇਰਾਂ ਤਰੀਕ ਨੂੰ ਭਾਈ Amritpal mehron ਜੀ ਵੱਲੋਂ ਮੈਨੂੰ ਰੋਕਿਆ ਗਿਆ ਵੀ ਅੱਜ ਤੋਂ ਬਾਅਦ ਕੋਈ ਵੀ ਇਸ ਤਰ੍ਹਾਂ ਦੀ ਗਾਲੀ ਗਲੋਚ ਨਹੀਂ ਕਰਨੀ, ਤੇ ਮੈਂ ਰੁਕਿਆ। ਉਸ ਤੋਂ ਬਾਅਦ ਵੀ ਜੇ ਕੋਈ ਮੇਰੇ ਤੋਂ ਗਲਤੀ ਹੋਈ ਆ, ਜੇ ਪੰਜਾਬ ਦੇ ਵਿੱਚ ਮੇਰੇ ਕਰਕੇ ਕਿਸੇ ਨੂੰ ਠੇਸ ਪਹੁੰਚੀ ਆ, ਉਹ ਚੀਜ਼ ਲਈ ਮੈਂ ਸੋਰੀ ਫੀਲ ਕਰਦਾ। ਅੱਜ ਤੋਂ ਬਾਅਦ ਮੇਰੇ ਵੱਲੋਂ ਐਸੀ ਗਲਤੀ ਨਹੀਂ ਹੁੰਦੀ।
ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ। ਅੱਜ ਤੋਂ ਬਾਅਦ ਕਦੇ ਵੀ ਮੇਰੇ ਪੇਜ ਤੋਂ ਇੱਦਾਂ ਦੀ ਨਾ ਕੋਈ ਵੀਡੀਓਸ ਆਊਗੀ, ਨਾ ਕੋਈ ਇੱਦਾਂ ਦੀ ਮੇਰੇ ਪੇਜ ਤੋਂ ਕਦੇ ਵੀ ਕੋਈ ਲਾਈਵ ਆਊਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੋਵੇਗੀ ਜਿਸ ਦੇ ਵਿੱਚ Sukh ratia ਮਾਫੀ ਮੰਗ ਰਿਹਾ ਹੈ Amritpal mehron ਦੇ ਕੋਲੋਂ, ਕਿਉਂਕਿ ਦੋਸਤੋ ਉਹਨਾਂ ਨੇ ਰਿਪਲਾਈ ਕੀਤਾ ਸੀ ਕਿ ਤੁਸੀਂ ਹੁਣ ਵੀਡੀਓ ਨਾ ਪਾਇਓ, ਤੇ ਉਸ ਦਾ ਰਿਪਲਾਈ ਕਰਦੇ ਹੋਏ Sukh ratia ਨੇ ਰਿਪਲਾਈ ਹੁਣ ਕਰ ਦਿੱਤਾ ਹੈ। ਅਤੇ ਦੋਸਤੋ ਉਹਨੇ ਕਿਹਾ ਹੈ ਕਿ ਮੈਂ ਹੁਣ ਅੱਜ ਤੋਂ ਬਾਅਦ ਕੋਈ ਗਾਲੀ ਗਲੋਚ ਵਾਲੀ ਵੀਡੀਓ ਨਹੀਂ ਪਾਵਾਂਗਾ। ਅਤੇ ਇਸ ਦੇ ਨਾਲ ਹੀ ਦੋਸਤੋ Sukh ratia ਦੀ ਨਾਲ ਦੀ ਜੋ ਕਿ Manjit kaur ਹੈ, ਉਸਨੇ ਵੀ ਦੋਸਤੋ ਰਿਪਲਾਈ ਕਰ ਦਿੱਤਾ ਸੀ, ਜਿਸ ਦੇ ਵਿੱਚ ਉਸਨੇ ਕਿਹਾ ਕਿ ਮੈਂ ਵੀ ਅੱਗੇ ਤੋਂ ਐਵੇਂ ਦੀਆਂ ਵੀਡੀਓਜ਼ ਨਹੀਂ ਬਣਾਵਾਂਗੀ। ਤੇ ਫਿਲਹਾਲ ਦੋਸਤੋ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।